ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਆਇਆ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਵੈਸੇ ਤੁਸੀਂ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ, ਦਿਲ ਨੂੰ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਵੀਡੀਓਜ਼ ਦੇਖਦੇ ਹੋ ਨਾ, ਕਮੈਂਟ ਕਰਦੇ ਹੋ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਕਿਸਮਤ ਬਾਰੇ। ਥੰਬਨੇਲ ਤੇ ਤੁਸੀਂ ਪੜ੍ਹ ਹੀ ਲਿਆ, ਲਿਖਿਆ ਹੋਇਆ ਨਾ, ਕਿਸਮਤ ਬਾਰੇ ਜੋ ਡਿਟੇਲ 'ਚ ਲਿਖਿਆ ਹੋਇਆ ਨਾ, ਉਹ ਅੱਜ ਆਪਾਂ ਗੱਲ ਕਰਾਂਗੇ ਵੀ ਕਿਸਮਤ ਕਿੰਨੇ ਤਰ੍ਹਾਂ ਦੀ ਹੁੰਦੀ ਹੈ ਤੇ ਕਿਹਦੀ ਕਿਸਮਤ ਕਿੱਦਾਂ ਦੀ ਹੁੰਦੀ ਹੈ ਨਾ। ਕਿਸਮਤ ਐਕਚੁਅਲੀ ਹੁੰਦੀ ਹੈ ਜੀ ਚਾਰ ਕਿਸਮ, ਚਾਰ ਤਰ੍ਹਾਂ ਦੀ ਕਿਸਮਤ ਹੁੰਦੀ ਆ, ਚਾਰ ਕਿਸਮਾਂ ਹੁੰਦੀਆਂ ਨੇ ਕਿਸਮਤ ਦੀਆਂ। ਜਿਹੜੀ ਪਹਿਲੀ ਕਿਸਮਤ ਹੁੰਦੀ ਆ, ਉਹ ਹੁੰਦੀ ਆ, ਮੰਨ ਲਓ ਕੋਈ ਬੰਦਾ ਆ ਨਾ, ਉਹਨੇ ਕੋਈ ਲੋਟਰੀ ਪਾਈ ਆ ਤੇ ਉਹਦੀ ਲੋਟਰੀ ਨਿਕਲ ਗਈ, ਠੀਕ ਹੈ ਜੀ, ਕਰੋੜ ਦੀ, 2 ਕਰੋੜ ਦੀ, 3 ਕਰੋੜ ਦੀ, ਜਿੰਨੀ ਵੀ ਆ ਨਾ, ਉਹ ਹੁੰਦੀ ਹੈ ਕਿ ਇੱਕ ਕਿਸਮਤ, ਠੀਕ ਹੈ ਜੀ। ਤੇ ਜਾਂ ਫਿਰ ਕਹਿ ਸਕਦੇ ਹਾਂ ਵੀ ਮੰਨ ਲਓ ਮੈਂ ਆ, ਮੇਰੇ ਪੇਰੈਂਟਸ, ਮੇਰੇ ਦਾਦੇ ਪੜਦਾਦੇ ਖੂਬ ਕਮਾਈ ਕਰਕੇ ਪਿੱਛੇ ਬੈਂਕ ਬੈਲੈਂਸ ਛੱਡ ਗਏ ਆ ਨਾ, ਤਾਂ ਫਿਰ ਲੋਕ ਕਹਿੰਦੇ ਇਹ ਤਾਂ ਕਿਸਮਤ ਵਾਲਾ, ਇਹਦੇ ਕੋਲ ਤਾਂ ਸਾਰਾ ਕੁਛ ਹੀ ਆ ਹੈ ਨਾ, ਇਹਨੂੰ ਤਾਂ ਮਿਲ ਗਿਆ, ਠੀਕ ਹੈ ਜੀ। ਇਹ ਹੁੰਦੀ ਹੈ ਪਹਿਲੇ ਨੰਬਰ ਵਾਲੀ ਕਿਸਮਤ। ਜਿਹੜੀ ਦੂਜੀ ਕਿਸਮ ਆ ਹੈ ਨਾ ਕਿਸਮਤ ਦੀ, Luck ਦੀ, ਉਹ ਹੁੰਦੀ ਆ ਜੀ ਆਪਣੀ ਤੁਹਾਡੀ ਜਿਹੜੀ ਹਾਰਡ ਵਰਕ ਆ ਹੈ ਨਾ। ਤੁਸੀਂ ਹਾਰਡ ਵਰਕ ਕਰਕੇ, ਦਿਨ ਰਾਤ ਮਿਹਨਤ ਕਰਕੇ ਕਈ ਸਾਲਾਂ ਤੱਕ ਤੁਸੀਂ ਆਪਣੀ ਇਨਕਮ ਵਧਾਈ ਹੈ ਨਾ, ਆਪਣਾ ਬਿਜ਼ਨਸ ਵਧਾਇਆ, ਤੁਹਾਡਾ ਬੈਂਕ ਬੈਲੈਂਸ ਵਧੀਆ ਹੋ ਗਿਆ, ਹਾਰਡ ਵਰਕ ਤੁਹਾਡਾ। ਦੂਜੀ ਕਿਸਮਤ ਇਹ ਹੁੰਦੀ ਹੈ। ਪਰ ਲੋਕ ਇਹੀ ਕਹਿੰਦੇ ਜੀ ਇਹਨੇ ਤਾਂ ਬਹੁਤ ਕੁਛ ਬਣਾ ਲਿਆ, ਇਹਦੇ ਕੋਲ ਤਾਂ ਪੈਸਾ ਬਹੁਤ ਆ, ਪਰ ਇਹ ਹੁੰਦੀ ਹੈ ਤੁਹਾਡੀ ਹਾਰਡ ਵਰਕ ਵਾਲੀ ਕਿਸਮਤ। ਜਿਹੜੀ ਤੀਜੀ ਕਿਸਮ ਹੁੰਦੀ ਹੈ ਕਿਸਮਤ ਦੀ, ਉਹ ਹੁੰਦੀ ਹੈ ਜੀ ਟੈਲੈਂਟ, ਠੀਕ ਹੈ ਜੀ। ਮੰਨ ਲਓ ਮੇਰੇ ਕੋਲ ਕੋਈ ਟੈਲੈਂਟ ਆ, ਉਹ ਕਿਸਮਤ ਨਾਲ ਮਿਲਦਾ ਆ, ਠੀਕ ਹੈ ਜੀ। ਤੁਹਾਡੇ ਕੋਲ ਕੋਈ ਟੈਲੈਂਟ ਆ ਨਾ, ਜਾਂ ਜਿਹੜਾ ਤੁਹਾਡੇ ਕੋਲ ਟੈਲੈਂਟ ਆ ਉਹ ਬਹੁਤ ਘੱਟ ਬੰਦਿਆਂ ਕੋਲ ਟੈਲੈਂਟ ਆ, ਚਾਹੇ ਉਹ ਬਿਜ਼ਨਸ ਨੂੰ ਲੈ ਕੇ ਹੋਵੇ ਜਾਂ ਕਿਸੇ ਵੀ ਫੀਲਡ ਵਿੱਚ ਹੋਵੇ ਹੈ ਨਾ, ਇਹ ਵੀ ਕਿਸਮਤ ਨਾਲ ਮਿਲਦੀ ਹੈ। ਇਹ ਹੁੰਦੀ ਹੈ ਤੀਜੀ ਕਿਸਮ ਕਿਸਮਤ ਦੀ। ਤੇ ਜਿਹੜੀ ਚੌਥੀ ਕਿਸਮ ਹੁੰਦੀ ਹੈ ਕਿਸਮਤ ਦੀ, ਉਹ ਹੁੰਦੀ ਆ ਜਿਨ੍ਹਾਂ ਕੋਲੇ ਸਾਰੀਆਂ ਕਿਸਮਤ ਆ ਜਾਣ। ਆਹ ਤਿੰਨ ਕਿਸਮਤਾਂ ਜਿਹੜੀਆਂ ਮੈਂ ਦੱਸੀਆਂ ਨੇ ਨਾ, ਕਿਸਮਾਂ ਦੱਸੀਆਂ ਕਿਸਮਤਾਂ ਦੀਆਂ, ਜਿਹਦੇ ਕੋਲੇ ਸਾਰੀਆਂ ਹੋਣ ਇਕੱਠੀਆਂ, ਉਹ ਹੁੰਦੀ ਚੌਥੀ ਕਿਸਮ। ਜਿੱਦਾਂ ਸਾਡੇ ਆਪਣੇ ਇੰਡੀਆ ਦੇ ਅੰਬਾਨੀ ਵਰਗੀਆਂ ਫੈਮਲੀਆਂ ਨੇ ਜੋ ਹੈ ਨਾ, ਇਹ ਉਹਨਾਂ ਦੀ ਕਿਸਮਤ ਹੁੰਦੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਚਾਰ ਤਰ੍ਹਾਂ ਦੀਆਂ ਕਿਸਮਤਾਂ ਹੁੰਦੀਆਂ। ਹੁਣ ਤੁਸੀਂ ਦੇਖੋ ਤੁਹਾਡੀ ਕਿਸਮਤ ਕਿਹੜੀ ਆ ਤੇ ਤੁਸੀਂ ਕਿੱਦਾਂ ਆਪਣੀ ਕਿਸਮਤ ਬਣਾਉਣੀ ਆ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you very much.